ਆਈਲੈਟਸਾਂ ਪੰਜਾਬ ਖਾਲੀ ਕਰੀ ਜਾਂਦੀਆਂ, ਵੋਟਾਂ ਤਾਂ ਜਹਾਜ਼ਾਂ ਵਿੱਚ ਚੜ੍ਹੀ ਜਾਂਦੀਆਂ। ਆਈਲੈਟਸਾਂ ਪੰਜਾਬ ਖਾਲੀ ਕਰੀ ਜਾਂਦੀਆਂ, ਵੋਟਾਂ ਤਾਂ ਜਹਾਜ਼ਾਂ ਵਿੱਚ ਚੜ੍ਹੀ ਜਾਂਦੀਆਂ, ਵੋਟਾਂ ਤਾਂ ਜਹਾਜ਼ਾਂ ਵਿੱਚ ਚੜ੍ਹੀ ਜਾਂਦੀਆਂ। ਮਿਲੇ ਨਾ ਪੰਜਾਬੀਆਂ ਨੂੰ ਹੋਰ ਕਿਤੇ ਜਗ੍ਹਾ, ਕੋਠੀ ਬਈਏ ਤਾਂ ਪੰਜਾਬ ਵਿੱਚ ਪਾ ਜਾਂਦੇ ਆ। ਵੋਟਾਂ ਵੇਲੇ ਘਰੇ ਆ ਕੇ ਹੱਥ ਜੋੜਦੇ, ਹੱਥ ਜਿੱਤ ਕੇ ਕੰਨਾਂ ਨੂੰ ਲਵਾ ਜਾਂਦੇ ਆ। ਵੋਟਾਂ ਵੇਲੇ ਘਰੇ ਆ ਕੇ ਹੱਥ ਜੋੜਦੇ, ਹੱਥ ਜਿੱਤ ਕੇ ਕੰਨਾਂ ਨੂੰ ਲਵਾ ਜਾਂਦੇ ਆ, ਜਿੱਤ ਕੇ ਕੰਨਾਂ ਨੂੰ ਲਵਾ ਜਾਂਦੇ ਆ। ਮਿੱਟੀ ਨਾਲ ਮਿੱਟੀ ਹੁੰਦਾ ਨਾ ਸ਼ਰੀਰ ਓਏ, ਚਿੱਟੇ ਪਾ ਕੇ ਚਿੱਟਾ ਵੇਚਦੀ ਮੰਡੀਰ ਓਏ। ਮਿੱਟੀ ਨਾਲ ਮਿੱਟੀ ਹੁੰਦਾ ਨਾ ਸ਼ਰੀਰ ਓਏ, ਚਿੱਟੇ ਪਾ ਕੇ ਚਿੱਟਾ ਵੇਚਦੀ ਮੰਡੀਰ ਓਏ। ਦਿਸਦਾ ਕਾਨੂੰਨ ਨੂੰ ਤਾਂ ਸਾਹੋ ਵਾਲਿਆ, ਪਰ ਪੈਸੇ ਲੈ ਕੇ ਨੀਵੀਂ ਜ਼ੋਰੇ ਪਾ ਜਾਂਦੇ ਆ। ਵੋਟਾਂ ਵੇਲੇ ਪਿੰਡ ਆ ਕੇ ਹੱਥ ਜੋੜਦੇ, ਹੱਥ ਜਿੱਤ ਕੇ ਕੰਨਾਂ ਨੂੰ ਲਵਾ ਜਾਂਦੇ ਆ। ਬਿੰਦ ਵਿੱਚ ਲੱਗ ਜਾਂਦੇ ਜਿੰਦਰੇ ਘਰਾਂ ਨੂੰ, ਕੰਮ ਮਾੜੇ ਕੀਤੇ ਮੂਹਰੇ ਆ ਜਾਂਦੇ ਆ। ਕੰਮ ਮਾੜੇ ਕੀਤੇ ਮੂਹਰੇ ਆ ਜਾਂਦੇ ਆ, ਜਦ ਕੰਮ ਮਾੜੇ ਕੀਤੇ ਮੂਹਰੇ ਆ ਜਾਂਦੇ ਆ।